ਹੜ੍ਹ ਦੀ ਮਾਰ ਹੇਠ ਆਏ ਇਹਨਾਂ ਪਿੰਡਾਂ ਦੀਆਂ ਤਸਵੀਰਾਂ ਤੁਹਾਨੂੰ ਵੀ ਝੰਜੋੜ ਕੇ ਰੱਖ ਦੇਣਗੀਆਂ। ਲੋਕ ਇਹਨਾਂ ਦੀ ਮਦਦ ਕਰਨ ਦੇ ਲਈ ਪਹੁੰਚ ਰਹੇ ਨੇ। ਤਸਵੀਰਾਂ ਤੁਸੀਂ ਦੇਖ ਰਹੇ ਹੋ, ਘਨੌਰ ਹਲਕੇ ਦੇ ਪਿੰਡਾਂ ਦੇ ਵਿੱਚ ਅਕਾਲੀ ਦਲ ਦੇ ਵੱਲੋਂ ਮਦਦ ਕੀਤੀ ਜਾ ਰਹੀ ਹੈ। ਐਸਜੀਪੀਸੀ ਦੇ ਵੱਲੋਂ ਵੀ ਲੰਗਰ ਦੀ ਸੇਵਾ ਭੇਜੀ ਗਈ ਹੈ ਔਰ ਤੁਸੀਂ ਦੇਖ ਸਕਦੇ ਹੋ ਕਿ ਪਿੰਡਾਂ ਦੇ ਵਿੱਚ ਕਿੰਨਾ ਨੁਕਸਾਨ ਹੋਇਆ ਹੈ। ਕਿਸਾਨਾਂ ਦਾ ਕਹਿਣਾ ਹੈ, ਸਾਡੀਆਂ ਸਾਰੀਆਂ ਹੀ ਫਸਲਾਂ ਪਾਣੀ ਦੇ ਵਿੱਚ ਡੁੱਬ ਗਈਆਂ ਨੇ। ਅਕਾਲੀ ਦਲ ਦੇ ਵੱਲੋਂ ਕਿਸਾਨਾਂ ਦੀ ਤੇ ਪਿੰਡ ਵਾਸੀਆਂ ਦੀ ਹਰ ਮਦਦ ਦਾ ਭਰੋਸਾ ਦਿੱਤਾ ਗਿਆ ਹੈ।
ਇੰਨਾ ਆਇਆ। ਦੋ ਹਜ਼ਾਰ ਤੇਈ ਦੇ ਵਿੱਚ ਜਿਹੜਾ ਹੜ੍ਹ ਆਇਆ ਸੀ ਨਾ, ਜਦੋਂ ਘੱਗਰ ਨੇ ਮਾਰ ਕੀਤੀ ਸੀ, ਦੋ ਹਜ਼ਾਰ ਤੇਈ ਨਾਲੋਂ ਵੀ ਵੱਧ ਪਾਣੀ ਆਇਆ। ਹੁਣ ਇੱਥੇ ਸੰਜਰਪੁਰ ਵੀ ਸਾਰੀ ਜਿਹੜੇ ਇੱਥੇ ਪਿੰਡ ਵਾਸੀ ਨੇ ਇਹੀ ਦੱਸ ਰਹੇ ਨੇ। ਪਿੱਛੇ ਮੈਂ ਜੰਡ ਮੰਗੋਲੀ ਜਾ ਕੇ ਆਇਆ, ਉੱਥੇ ਵੀ ਇਹੀ ਦੱਸਦੇ ਸੀ ਕਿ ਜੰਡ ਮੰਗੋਲੀ ਤਾਂ ਤਕਰੀਬਨ ਮੈਨੂੰ ਲੱਗਦਾ ਵੀ ਸੱਤਰ ਤੋਂ ਸੌ ਘਰਾਂ ਦੇ ਵਿੱਚ ਦੀ ਲੰਘ ਗਿਆ ਪਾਣੀ, ਪੰਜ ਪੰਜ ਫੁੱਟ ਪਾਣੀ, ਸ਼ਾਇਦ ਇਸ ਤੋਂ ਵੱਧ ਹੋ ਸਕਦੇ ਨੇ। ਸੰਜਰਪੁਰ ਦੇ ਵਿੱਚ ਵੀ ਘੱਟੋ ਘੱਟ ਦਸ ਕੁ ਪਰਿਵਾਰ ਐਸੇ ਨੇ ਜਿਨ੍ਹਾਂ ਦੇ ਵਿੱਚ ਘਰਾਂ ਦੇ ਵਿੱਚ ਪਾਣੀ ਗਿਆ। ਬਾਕੀ ਨਾਲ ਜਿਹੜੇ ਹੋਰ ਪਿੰਡ ਨੇ ਉਹਨਾਂ ਦੇ ਵਿੱਚ ਫਸਲਾਂ ਦਾ ਨੁਕਸਾਨ ਤਾਂ ਬਹੁਤ ਪਿੰਡਾਂ 'ਚ ਹੋ ਗਿਆ। ਗਦਾਪੁਰ ਪਿੰਡ ਆ, ਜਥੇਦਾਰ ਜੀ ਖੜੇ ਨੇ ਉੱਥੋਂ, ਸੰਜਰਪੁਰ ਵਾਲੇ ਖੜੇ ਨੇ ਸਾਰੇ, ਮੋਧਪੁਰ ਸੱਜਣ, ਬੱਲੋਪੁਰ, ਇਹ ਸਾਰੇ ਪਿੰਡਾਂ ਦੀਆਂ ਇੱਧਰਲੀ ਸਾਈਡ ਫਸਲਾਂ ਦਾ ਨੁਕਸਾਨ ਤਾਂ ਟੋਟਲੀ ਆ। ਫਸਲਾਂ ਦਾ ਨੁਕਸਾਨ ਤਾਂ ਮੈਨੂੰ ਲੱਗਦਾ ਵੀ ਜ਼ਿਆਦਾ ਨਹੀਂ, ਜੇ ਦੋ ਦਰਜਨ ਤੋਂ ਵੱਧ ਪਿੰਡਾਂ ਦੀਆਂ ਫਸਲਾਂ ਦਾ ਨੁਕਸਾਨ ਹੋ ਗਿਆ। ਘੱਟੋ ਘੱਟ ਪੱਚੀ ਤੋਂ ਤੀਹ ਪਿੰਡ ਹੋਣਗੇ ਜਿਨ੍ਹਾਂ ਦੀਆਂ ਫਸਲਾਂ ਦੇ ਵਿੱਚ ਨੁਕਸਾਨ ਹੋਇਆ ਹੋਊਗਾ। ਬਾਕੀ ਜਿਹੜੇ ਪਿੰਡਾਂ ਦੇ ਵਿੱਚ ਪਾਣੀ ਵੜਿਆ ਉਹ ਦਰਜਨ ਦੇ ਕਰੀਬ ਹੋਣਗੇ, ਜਿਨ੍ਹਾਂ ਦੇ ਘਰਾਂ 'ਚ ਕਿਤੇ ਵੀਹ ਘਰਾਂ 'ਚ, ਕਿਤੇ ਤੀਹ ਘਰਾਂ 'ਚ, ਕਿਤੇ ਵੱਧ ਘਰਾਂ ਦੇ ਵਿੱਚ ਪਾਣੀ ਵੜਿਆ। ਬਹੁਤ ਭਾਰੀ ਨੁਕਸਾਨ ਹੈ। ਸਰਕਾਰ ਨੂੰ ਇਹ ਦੇਖਣਾ ਚਾਹੀਦਾ, ਇਹਦੀ ਗਿਰਦਾਵਰੀ ਕਰਾਉਣੀ ਚਾਹੀਦੀ ਆ। ਹਾਲਾਂਕਿ ਰਾਜਨੀਤਿਕ ਬਿਆਨ ਨਹੀਂ ਮੈਂ ਦੇਣਾ ਚਾਹੁੰਦਾ ਕਿ ਸਰਕਾਰ ਤਾਂ ਕਹਿੰਦੀ ਸੀ ਕਿ ਗਿਰਦਾਵਰੀਆਂ ਹੁੰਦੀਆਂ ਰਹਿਣਗੀਆਂ, ਮੁਆਵਜ਼ਾ ਪਹਿਲਾਂ ਮਿਲ ਜੂਗਾ। ਉਹ ਭਾਈ ਗਿਰਦਾਵਰੀ ਕਰਕੇ ਦੇ ਦਿਓ। ਹੁਣ ਇੱਥੇ ਸਾਰੀ ਜ਼ਿਮੀਂਦਾਰ ਨੇ ਜਿਹੜੀ ਇਹ ਖਦਸ਼ਾ ਜਤਾ ਰਹੇ ਨੇ ਕਿ ਪਟਵਾਰੀ ਆਊਗਾ ਕਾਪੀ ਪੈਨ ਚੱਕ ਕੇ ਗਿਰਦਾਵਰੀ ਕਰਨ। ਫਸਲ ਖੜੀ ਆ, ਵੀਹ ਦਿਨ ਨੂੰ ਜਾਂ ਮਹੀਨੇ ਨੂੰ ਉਹ ਕੱਟਣ ਵਾਲੀ ਸੀ। ਹੁਣ ਉਹ ਜਿਹੜੀ ਨਿਸਰੀ ਹੋਈ ਫਸਲ ਹੈ, ਜਿਹੜਾ ਉਹਦੇ ਵਿੱਚ ਦੀ ਪਾਣੀ ਚਲਿਆ ਗਿਆ, ਉਹਦਾ ਜੇ ਜਾਂ ਤਾਂ ਦਾਣਾ ਪੈਣਾ ਨਹੀਂ, ਪਊਗਾ ਤਾਂ ਕਾਲਾ ਪਊਗਾ, ਮਾਜੂ ਪਊਗਾ, ਘੱਟ ਪਊਗਾ। ਉਹ ਉਹਦਾ ਕੀ ਮਾਪਦੰਡ ਹੋਊਗਾ? ਕੋਈ ਮਾਪਦੰਡ ਨਹੀਂ। ਕੋਈ ਜ਼ਰੂਰੀ ਤਾਂ ਨਹੀਂ ਕਿ ਜਿਹੜੀ ਫਸਲ ਗਲ ਗਈ ਬਿਲਕੁਲ ਉਹਦੇ ਹੀ, ਜਿਹੜੀ ਦੇ ਵਿੱਚ ਨਿਸਰੀ ਹੋਈ ਜਿਹਨੂੰ ਪਾਣੀ ਚਲਿਆ ਗਿਆ, ਉਹਦਾ ਫਸਲ ਦਾ ਨੁਕਸਾਨ ਵੀ ਸੌ ਪਰਸੈਂਟ ਹੋ ਚੁੱਕਿਆ। ਸੋ ਇਸ ਲਈ ਜਿਨ੍ਹਾਂ ਦੇ ਘਰ ਢਹਿ ਗਏ ਉਹਨਾਂ ਉਹਨਾਂ ਨੂੰ ਤੁਰੰਤ ਜਿਹੜੀ ਆ ਉਹ ਮਦਦ ਰਾਸ਼ੀ ਸਰਕਾਰ ਜਾਰੀ ਕਰੇ। ਫਸਲਾਂ ਜਿਹੜੀਆਂ ਬਰਬਾਦ ਹੋ ਗਈਆਂ ਉਹਨਾਂ ਦਾ ਮੁਆਵਜ਼ਾ ਸਰਕਾਰ ਜਲਦੀ ਜਲਦੀ ਜਾਰੀ ਕਰੇ। ਸੋ ਹਾਂਜੀ ਹਾਂ, ਪਸ਼ੂ ਚਲੋ ਜਿਹੜਾ ਵੀ ਨੁਕਸਾਨ ਜਿਹੜਾ ਹੈਗਾ।
ਕਿਸੇ ਪਸ਼ੂ ਰੁੜ ਗਏ, ਕਿਸੇ।
ਸੋ ਇਹ ਜਿਹੜੀ ਘੱਗਰ ਨਦੀ ਦਾ ਇਸ ਵਾਰ ਜਿਹੜਾ ਇਹ ਇਹਦਾ ਘੱਗਰ ਦਾ ਜਿਹੜਾ ਨੁਕਸਾਨ ਹੋਇਆ ਦੋ ਹਜ਼ਾਰ ਤੇਈ ਨਾਲੋਂ ਵੱਧ ਘਨੌਰ ਦੇ ਵਿੱਚ ਨੁਕਸਾਨ ਕਰਕੇ ਗਿਆ।
ਮੁ- ਜਿਹੜੀ ਜ਼ਿੰਮੇਵਾਰੀ ਆ ਸਰਕਾਰ ਤੇ ਪ੍ਰਸ਼ਾਸਨ ਦੀ ਉਹ ਬਣਦੀ ਆ।
ਹਾਂਜੀ।
ਬਾਕੀ ਤਾਂ ਠੀਕ ਆ, ਜਿਵੇਂ ਬਾਈ ਨੇ ਦੱਸਿਆ ਐਸਜੀਪੀਸੀ ਵੱਲੋਂ ਇੱਥੇ ਲੰਗਰ ਵੀ ਪਹੁੰਚਾਇਆ ਗਿਆ। ਜੰਡ ਮੰਗੌਲੀ ਪਿੰਡ ਖੜ੍ਹਿਆ ਸੀ ਘਨੌਰ ਹਲਕੇ ਦੇ, ਮੈਂ ਦੱਸ ਦਿੰਦਾ, ਇਹ ਜੰਡ ਮੰਗੌਲੀ ਪਿੰਡ ਆ ਘਨੌਰ ਹਲਕੇ ਦਾ। ਇੱਥੇ ਇੰਨਾ ਇੰਨਾ ਪਾਣੀ ਸੀ, ਮਤਲਬ ਜਿੱਥੇ ਅਸੀਂ ਖੜ੍ਹੇ ਆ ਚਾਰ ਚਾਰ ਫੁੱਟ ਪਾਣੀ ਸੀ ਪਰਸੋਂ ਦਾ, ਇੱਥੇ ਕੋਈ ਆ ਹੀ ਨਹੀਂ ਸਕਦਾ ਸੀ। ਰਾਤ ਵੀ ਇੱਥੇ ਕੋਈ ਬੀਬੀ ਬਿਮਾਰ ਸੀ, ਮਤਲਬ ਆਰਮੀ ਵਾਲੇ ਲੈ ਕੇ ਗਏ ਨੇ ਉਹਨੂੰ ਟਰੱਕ ਦੇ ਵਿੱਚੋਂ। ਸੋ ਕਹਿਣ ਦਾ ਮਤਲਬ ਇਹ ਹੈ ਵੀ ਪ੍ਰਸ਼ਾਸਨ ਤੇ ਸਰਕਾਰ ਨੂੰ ਹੋਣਾ ਚਾਹੀਦਾ, ਜਿਵੇਂ ਇੱਥੇ ਦੱਸ ਰਹੇ ਨੇ ਸਾਰੇ ਪਰਿਵਾਰ ਅ, ਕਿ ਘਰ ਵੀ ਇੱਕ ਡਿੱਗ ਗਿਆ, ਚਾਰ ਚਾਰ ਪੰਜ ਪੰਜ ਫੁੱਟ ਇੱਥੇ ਪੰਜ ਛੇ ਮਕਾਨ ਡਿੱਗ ਗਏ, ਪਾਣੀ ਚਾਰ ਚਾਰ ਫੁੱਟ ਆਇਆ ਇੱਥੇ।
ਪੰਜ ਛੇ ਮਕਾਨ ਡਿੱਗੇ ਨੇ।
ਇੱਥੇ ਕਹਿੰਦੇ ਵੀ ਕਦੇ ਵੀ ਇੰਨਾ ਪਾਣੀ ਨਹੀਂ ਆਇਆ ਜਿੰਨਾ ਪਾਣੀ ਆਇਆ ਆ। ਪਾਣੀ ਹੁਣ ਸਵੇਰੇ ਉਤਰਿਆ, ਉਹ ਤੋਂ ਬਾਅਦ ਅਸੀਂ ਇੱਥੇ ਤੱਕ ਪਹੁੰਚਣ ਦੇ ਵਿੱਚ ਮਤਲਬ ਅਸੀਂ ਆਏ ਹਾਂ। ਰਾਤ ਵੀ ਮੈਂ ਸਤਨਾਮ ਸਿੰਘ ਜੀ ਸਰਪੰਚ ਸਾਹਿਬ ਕਿੱਧਰ ਨੇ?
ਉੱਥੇ ਖੜੇ ਆ ਜੀ, ਉਹ ਪਰਾਂ ਖੜੇ।
ਹਾਂ, ਰ- ਰਾਤ ਸਰਪੰਚ ਸਾਹਿਬ ਚਲੋ ਮੈਂ ਰਾਤ ਵੀ ਇਹਨਾਂ ਨਾਲ ਗੱਲ ਕਰੀ ਤੀ, ਮੈਂ ਕਿਹਾ ਆਪਾਂ ਰਾਤ ਚੱਲੀਏ ਪਿੰਡ, ਰਾਤ ਚੱਲਦੇ ਆ।
ਬੁਲਾਓ।
ਉਹ ਕਹਿੰਦਾ ਪਾਣੀ ਉਹ ਇੰਨਾ ਟਰੈਕਟਰ ਹਾਂ, ਉਹ ਕਹਿੰਦੇ ਵੀ ਟਰੈਕਟਰ ਤੇ ਆ ਨਹੀਂ ਸਕਦੇ, ਵੀ ਜਾ ਨਹੀਂ ਸਕਦੇ।
ਪਾਣੀ ਬਹੁਤ ਹੈ ਜੀ, ਰਾਤ ਨਹੀਂ ਆਇਆ ਜਾਏ। ਹਾਂਜੀ।
ਮੈਂ ਉਹਨੂੰ ਕਹਿ ਮੈਂ ਕਿਹਾ ਜੇ ਟਰੈਕਟਰ ਹੁਣ ਕਿਸ਼ਤੀ ਰਾਤ ਦਾ ਕੋਈ ਪ੍ਰਬੰਧ ਹੈ ਨਹੀਂ ਤਾਂ
ਨਾ ਜੀ ਕਿਸ਼ਤੀ।
ਉੱਧਰ ਵੀ ਬੱਤੀ ਦਰੇ ਵੀ ਗਿਆਰਾਂ ਬਾਰਾਂ ਵਜੇ ਤੱਕ ਬਾਈ ਜੀ ਡਿਊਟੀ।
ਉਹ ਦੇਖੋ ਜੀ, ਪਾਣੀ ਹਲੀ ਵੀ ਨਾ ਦੇਖੋ ਕਿੰਨਾ ਲੰਘ ਰਿਹਾ ਉਹ ਸਾਈਡ ਮਾ, ਪਰਲੀ ਸਾਈਡ ਬਹੁਤ ਪਾਣੀ ਜਾ ਰਿਹਾ ਹਲੀ ਵੀ।
ਤੁਸੀਂ।